ਨਾ ਵਿਕਦੇ ਹੁਣ ਖੇਡ ਖਿਡੌਣੇ, ਨਾ ਵਿਕਦੇ ਹੁਣ ਖੇਡ ਖਿਡੌਣੇ, ਨਾ ਫੁੱਲਾਂ ਦੇ ਹਾਰ। ਮੇਰੇ ਸ਼ਹਿਰ ਦੇ ਅੰਦਰ ਅੱਜਕੱਲ੍ਹ ਵਿਕਦੇ ਨੇ ਹਥਿਆਰ। ਮੇਰੇ ਸ਼ਹਿਰ ਦੇ ਅੰਦਰ ਅੱਜਕੱਲ੍ਹ ਵਿਕਦੇ ਨੇ ਹਥਿਆਰ, ਬੰਬ, ਬੰਦੂਕਾਂ, ਟੈਂਕ, ਮਜ਼ਾਇਲਾਂ, ਗੋਲੀਆਂ ਦੀ ਭਰਮਾਰ। ਮੇਰੇ ਸ਼ਹਿਰ ਵਪਾਰੀ ਕਰਦੇ ਖੂਨ ਦਾ ਕਾਰੋਬਾਰ। ਮੇਰੇ ਸ਼ਹਿਰ ਵਪਾਰੀ ਕਰਦੇ ਖੂਨ ਦਾ ਕਾਰੋਬਾਰ। ਸੋ ਇਹ ਹਾਲਾਤ ਨੇ ਦੇਸ਼ ਦੇ। ਮੈਂ ਜਸਵੀਰ ਜੀ ਕੁਰਸੀ ਦੇ ਉੱਤੇ ਚਾਰ ਕੁ ਲਾਈਨਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਕਵਿਤਾ ਤਾਂ ਲੰਮੀ ਹੈ, ਚਲੋ ਥੋੜ੍ਹੀ ਜਿਹੀ ਸਾਂਝੀ ਕਰ ਲੈਂਦੇ ਹਾਂ ਕਿ ਕੁਰਸੀ ਇੱਕ ਐਸੀ ਨਾਮੁਰਾਦ ਚੀਜ਼ ਹੈ ਕਿ ਕਿਸੇ ਵਿਅਕਤੀ ਦੀ ਤਸੱਲੀ ਨਹੀਂ ਹੋ ਸਕਦੀ। ਇਹ ਨਾ ਕਿਸੇ ਦੀ ਹੋਈ ਹੈ ਤੇ ਨਾ ਕਿਸੇ ਦੀ ਬਣਨੀ ਹੈ। ਤੇ ਇਹਨੂੰ ਹਾਸਲ ਕਰਨ ਦੇ ਵਾਸਤੇ ਕੀ ਕੀ ਹਰਬੇ ਜਰਬੇ ਬੰਦਾ ਵਰਤਦਾ ਹੈ, ਮੈਂ ਉਹਦੇ ਉੱਤੇ ਟਕੋਰ ਮਾਰੀ ਹੈ ਕਿ ਇਸ ਕੁਰਸੀ ਦੇ ਜੱਗ ਤੇ ਰਾਜ਼ ਗਹਿਰੇ, ਇਸ ਕੁਰਸੀ ਦੇ ਜੱਗ ਤੇ ਰਾਜ਼ ਗਹਿਰੇ, ਦੱਸਾਂ ਕੀ ਕੀ ਗੁੱਲ ਖਿਲਾਏ ਕੁਰਸੀ। ਇਸ ਕੁਰਸੀ ਦੇ ਬੜੇ ਅਜੀਬ ਕਿੱਸੇ, ਬਦਲ ਬਦਲ ਕੇ ਰੰਗ ਦਿਖਾਏ ਕੁਰਸੀ। ਕਿਸੇ ਨਾਲ ਵੀ ਇਸ ਨਾਲ ਵਫਾ ਕੀਤੀ, ਉਹਦੀ ਹੋ ਗਈ ਜਿਹੜਾ ਹਥਿਆਏ ਕੁਰਸੀ। ਬੇਮੁਰੱਬਤ ਤੇ ਬੇਵਫਾ ਹੈ ਇਹ, ਬੜੇ ਔਖਿਆਂ ਹੱਥ 'ਚ ਆਏ ਕੁਰਸੀ। ਸ਼ਹਿਰ ਆਗਰਾ, ਦਿੱਲੀ, ਲਾਹੌਰ ਹੋਵਣ, ਪਾਕ, ਅਫਗਾਨ, ਇਰਾਕ ਚੋਂ ਜਾਏ ਕੁਰਸੀ। ਰਾਜਿਓ ਰੰਕ ਤੇ ਰੰਕੂ ਸੁਲਤਾਨ ਕਰਦੇ ਕਰਾਮਾਤ ਜਦ ਆਪਣੀ ਦਿਖਾਏ ਕੁਰਸੀ। ਜਿਹਦੀ ਚਮਕ ਕੋਹ ਨੂਰ ਜਹਾਨ ਉੱਤੇ, ਉਹਨੂੰ ਕੌਡੀਆਂ ਭਾਅ ਵਿਕਵਾਏ ਕੁਰਸੀ। ਪੁੱਤਰ, ਪਿਤਾ ਤੇ ਸਗੇ ਭਰਾ ਅੰਦਰ ਕਤਲੋ ਗਾਰਤ ਦਾ ਮੰਜ਼ਰ ਦਿਖਾਏ ਕੁਰਸੀ। ਹਰ ਕਿਸੇ ਨੂੰ ਇਹ ਨਹੀਂ ਰਾਸ ਆਉਂਦੀ, ਰਤ ਪੀਵੇ ਤੇ ਨੀਂਦ ਉਡਾਏ ਕੁਰਸੀ। ਧਰਮ ਕਰਮ ਇਖਲਾਕ ਫਨਾ ਕਰਦੀ, ਜਦੋਂ ਸੋਚ ਤੇ ਪਰਦਾ ਪਾਏ ਕੁਰਸੀ। ਜਦੋਂ ਝੂਠ, ਫਰੇਬ, ਅਨਿਆਂ, ਝੂਠੀਆਂ ਕਸਮਾਂ ਖਾਏ ਕੁਰਸੀ। ਕੌਣ ਛੱਡਦਾ ਲੱਗਦੀ ਬਾਹ ਇਹਨੂੰ, ਜਿਸ ਕਿਸੇ ਦੇ ਹੱਥ ਵੀ ਆਏ ਕੁਰਸੀ। ਕੌਣ ਛੱਡਦਾ ਲੱਗਦੀ ਬਾਹ ਇਹਨੂੰ, ਜਿਸ ਕਿਸੇ ਵੀ ਹੱਥ ਇਹ ਆਏ ਕੁਰਸੀ। ਹਰ ਕੋਈ ਚਿਪਕਿਆ ਕੁਰਸੀ ਦੇ ਨਾਲ ਐਸਾ, ਛੱਡਣ ਵਿੱਚ ਨਾ ਉਸ ਦੇ ਆਏ ਕੁਰਸੀ। ਜੇ ਕੋਈ ਛੱਡੇ ਤਾਂ ਛੱਡੇ ਕੋਈ ਦੀਨ ਵਾਲਾ। ਖਾਸ ਗੌਰ ਕਰਨਾ ਕਿ ਜੇ ਕੋਈ ਛੱਡੇ ਤਾਂ ਛੱਡੇ ਕੋਈ ਦੀਨ ਵਾਲਾ, ਜਾਂ ਫਿਰ ਰਹਿਮੋ ਕਰਮ ਛਡਾਏ ਕੁਰਸੀ। ਜਾਂ ਕੋਈ ਧਰੂ ਛੱਡੇ, ਜਾਂ ਕੋਈ ਬੁੱਧ ਛੱਡੇ, ਜਾਂ ਕੋਈ ਔਲੀਆ ਸੰਤ ਠੁਕਰਾਏ ਕੁਰਸੀ। ਬਾਬਰ, ਅਕਬਰ ਜਾਂ ਜਾਬਰ ਸਿਕੰਦਰਾਂ ਨੂੰ ਰੱਬੀ ਤਖਤ ਦਾ ਸਬਕ ਸਿਖਾਏ ਕੁਰਸੀ। ਪਈ ਕੁਰਸੀ ਹੀ ਕੁਰਸੀ ਤੇ ਰਾਜ ਕਰਦੀ, ਵੱਡਿਆਂ ਵੱਡਿਆਂ ਦਾ ਸਿਰ ਝੁਕਾਏ ਕੁਰਸੀ, ਵੱਡਿਆਂ ਵੱਡਿਆਂ ਦਾ ਸਿਰ ਝੁਕਾਏ ਕੁਰਸੀ। ਡੋਬੂ ਪੈਣ ਦਿਲ ਨੂੰ ਤੇ ਘਬਰਾਹਟ ਆਵੇ, ਜਦੋਂ ਥੱਲਿਓਂ ਖਿਸਕਦੀ ਜਾਏ ਕੁਰਸੀ। ਚਾਹੇ ਪੈਣ ਪੰਗੇ ਜਾਂ ਫਿਰ ਹੋਣ ਦੰਗੇ, ਲੋਕੀ ਮਰਨ ਬੇਸ਼ੱਕ ਬਚ ਜਾਏ ਕੁਰਸੀ। ਉਦੋਂ ਤੀਕ ਇਹ ਚੈਨ ਨਹੀਂ ਲੈਣ ਦਿੰਦੀ, ਜਦੋਂ ਤੀਕ ਹੱਥ ਨਾ ਆਏ ਕੁਰਸੀ, ਜਦੋਂ ਤੀਕ ਹੱਥ ਨਾ ਆਏ ਕੁਰਸੀ।
ਸੋ ਕਵਿਤਾ ਲੰਬੀ ਹੈ, ਮੈਂ ਲਾਸਟ ਕਿ ਚੰਦ ਦਿਨਾਂ 'ਚ ਬਦਲਦੇ ਜਾਣ ਤੇਵਰ, ਚੰਦ ਦਿਨਾਂ 'ਚ ਬਦਲਦੇ ਜਾਣ ਤੇਵਰ, ਸਾਨੂੰ ਉਹੀ ਫਿਰ ਅੱਖਾਂ ਦਿਖਾਏ ਕੁਰਸੀ। ਤੁਪਕਾ ਤੁਪਕਾ ਗਰੀਬਾਂ ਦਾ ਲਹੂ ਪੀ ਕੇ ਕਿੱਦਾਂ ਕਿੱਦਾਂ ਪਈ ਢਿੱਡ ਵਧਾਏ ਕੁਰਸੀ। ਬੜੀ ਮਿਹਰ ਦਾਤੀ, ਬੜੀ ਕਰਾਮਾਤੀ, ਓਏ ਰਾਤੋਂ ਰਾਤ ਅਮੀਰ ਬਣਾਏ ਕੁਰਸੀ। ਇਹਦੀ ਭੁੱਖ ਕਦੇ ਨਾ ਹੋਏ ਪੂਰੀ, ਰਿਸ਼ਵਤ ਖਾ ਖਾ ਕੇ ਪਲਦੀ ਜਾਏ ਕੁਰਸੀ। ਵੰਨ ਸੁਵੰਨਾ ਕਮਿਸ਼ਨ ਦਾ ਪਾਊਡਰ ਲਾ ਲਾ, ਆਪਣੇ ਆਪ ਨੂੰ ਪਈ ਚਮਕਾਏ ਕੁਰਸੀ। ਚਾਲਬਾਜ਼ ਤੇ ਕਿੰਨੀ ਸ਼ੈਤਾਨ ਹੈ ਇਹ, ਵਿਦੇਸ਼ੀ ਜਾ ਕੇ ਧਨ ਛੁਪਾਏ ਕੁਰਸੀ। ਇਹ ਕੁਰਸੀ ਰੱਜ ਕੇ ਖਤਾ ਕਰਦੀ, ਦੂਜੀ ਉਸ ਤੇ ਕਮਿਸ਼ਨ ਬਿਠਾਏ ਕੁਰਸੀ। ਆਖਰ ਸਾਲ ਦਰ ਸਾਲ ਫਿਰ ਜਾਂਚ ਚੱਲਦੀ, ਉਸ ਜਾਂਚ ਚੋਂ ਹੋਰ ਕਮਾਏ ਕੁਰਸੀ, ਉਸ ਜਾਂਚ ਚੋਂ ਹੋਰ ਕਮਾਏ ਕੁਰਸੀ। ਬਿਨਾਂ ਕੁਰਸੀ ਨਾ ਬੇਸ਼ੱਕ ਨਿਜ਼ਾਮ ਚੱਲੇ, ਐਪਰ ਬਿਰਲੀ ਹੀ ਇਹ ਨਾਂ ਕਮਾਏ ਕੁਰਸੀ। ਜਦੋਂ ਬੈਠ ਜਾਏ ਇੱਥੇ ਗੁਣਵਾਨ ਬੰਦਾ, ਆਪੇ ਜੱਗ ਤੇ ਸੋਭਾ ਫਿਰ ਪਾਏ ਕੁਰਸੀ। ਕੁਰਸੀ ਕਰੇ ਗੱਦਾਰੀ ਨਾ ਦੇਸ਼ ਅੰਦਰ, ਨਾਲ ਕੌਮ ਨਾ ਧਰੋਹ ਕਮਾਏ ਕੁਰਸੀ। ਕੁਰਸੀ ਲੋਕਾਂ ਨੇ ਦਿੱਤੀ ਹੈ, ਹੈਲੋ, ਕੁਰਸੀ ਲੋਕਾਂ ਨੇ ਦਿੱਤੀ ਹੈ ਲੋਕਾਂ ਦੇ ਲਈ, ਲੋਕ ਹਿੱਤ ਚ ਵਾਅਦੇ ਨਿਭਾਏ ਕੁਰਸੀ। ਇਹ ਕੁਰਸੀ ਅਮਾਨਤ ਆਵਾਮ ਦੀ ਹੈ, ਖੁਦਾ ਕਰੇ ਸਤਕਾਰ ਵਧਾਏ ਕੁਰਸੀ। ਚੰਦਨ ਹੋਵੇਗਾ ਬੜਾ ਮਸ਼ਕੂਰ ਉਹਦਾ, ਜਿਹੜਾ ਨਿਆਂ ਦੀ ਲੱਭ ਲਿਆਏ ਕੁਰਸੀ, ਜਿਹੜਾ ਨਿਆਂ ਦੀ ਲੱਭ ਲਿਆਏ ਕੁਰਸੀ।